ਇਸ ਕਣਕ ਦਾ ਕੱਦ ਬਾਕੀ ਨਾਲੋਂ ਉੱਚਾ।
ਕਿਸਾਨ ਵੀਰੋ, ਇਹ ਗੱਲ ਹੈਗੀ ਏ ਇਸੇ ਸਾਲ 2025 ਦੇ ਮਾਰਚ ਮਹੀਨੇ ਦੀ, ਜਦੋਂ PAU 'ਚ ਮੇਲਾ ਲੱਗਾ ਸੀ ਤੇ ਉਦੋਂ ਦੀ ਵੀਡੀਓ ਸੀ ਵੀ ਆ ਜਿਹੜੇ ਕਣਕ ਦੇ ਟ੍ਰਾਇਲ ਲਾਏ ਸੀ ਯੂਨੀਵਰਸਿਟੀ ਨੇ, ਕਿਹੜੇ ਕਿਹੜੇ ਪ੍ਰਮੁੱਖ ਬੀਜ ਨੇ, ਉਹਨਾਂ ਦਾ ਪੱਕਣ ਦਾ ਸਮਾਂ ਤੇ ਝਾੜ ਤੁਹਾਨੂੰ ਮੈਂ ਦੱਸ ਦਿੰਦਾ।
ਲਓ ਜੀ, ਸਭ ਤੋਂ ਪਹਿਲਾਂ ਇੱਥੇ ਲਿਖਿਆ ਜੀ PBW biscuit 1, ਪੱਕਣ ਦਾ ਸਮਾਂ ਨੋਟ ਕਰ ਲਓ 155 ਦਿਨ ਤੇ ਝਾੜ 21 ਕੁਇੰਟਲ ਦੇ ਕਰੀਬ। ਠੀਕ, ਉਸ ਤੋਂ ਬਾਅਦ ਹੈ PBW RS 1, 146 ਦਿਨਾਂ 'ਚ ਪੱਕਦੀ ਜੇ ਸੇਂਜੂ ਹਾਲਤਾਂ 'ਚ ਤੇ 17.5 ਕੁਇੰਟਲ ਇਹਦਾ ਝਾੜ। ਉਸ ਤੋਂ ਬਾਅਦ PBW 1 ZN ਯਾਨੀ ਕਿ ਜ਼ਿੰਕ, 151 ਦਿਨਾਂ 'ਚ ਪੱਕਦੀ ਤੇ 22.5 ਕੁਇੰਟਲ ਇਹਦਾ ਝਾੜ। ਅੱਗੇ ਚੱਲੀਏ ਤੇ PBW zinc 2, ਉਹ ਜ਼ਿੰਕ 1 ਸੀ, ਇਹ ਜ਼ਿੰਕ 2 ਹੈ, 151 ਦਿਨ ਤੇ ਝਾੜ ਇਹਦਾ 22.5 ਕੁਇੰਟਲ ਹੈ। ਸਿੱਟੇ ਦਾ ਵੀ ਤੁਸੀਂ ਵੇਖ ਸਕਦੇ ਹੋ ਨਮੂਨਾ ਕਿਵੇਂ ਦਾ। ਤੇ ਉਸ ਤੋਂ ਬਾਅਦ PBW 1 ਚਪਾਤੀ, ਤੇ ਇਹ ਪੱਕਦੀ ਜੇ 154 ਦਿਨਾਂ 'ਚ ਤੇ 17 ਕੁਇੰਟਲ ਦੇ ਕਰੀਬ ਇਹਦਾ ਝਾੜ ਹੈ ਇਹ ਵਾਲੀ ਕਣਕ ਦਾ। ਚਪਾਤੀ ਇੱਕ ਵੈਰਾਈਟੀ ਨਵੀਂ ਸੀ, ਆ ਵੇਖੋ ਤੁਸੀਂ, ਇਹਦੇ ਸਿੱਟੇ ਐਵੇਂ ਦੇ ਹੁੰਦੇ ਜੇ। ਫਿਰ ਤੋਂ PBW 826, ਉਹ ਸੀ 872, ਤੇ ਇਹਦਾ ਜਿਹੜਾ ਵੇਖ ਲਓ ਵੀ 148 ਦਿਨ ਤੇ 24 ਕੁਇੰਟਲ ਝਾੜ 826 ਦਾ। ਪਿਛਲੇ ਤੋਂ ਪਿਛਲੇ ਸਾਲ ਬੜੀ ਇਹ ਵਿਕਰੀ ਵੀ ਹੋਈ ਸੀ ਇਹਦੀ ਤੇ ਮੰਗ ਵੀ ਬੜੀ ਸੀ। ਇਹ ਆ ਗਈ ਜੀ PBW 869, 158 ਦਿਨ ਤੇ 23, 23.25 ਕੁਇੰਟਲ ਦੇ ਕਰੀਬ ਇਹਦਾ ਝਾੜ। ਬੜੇ ਵਧੀਆ ਟ੍ਰਾਇਲ ਲਾਏ ਨੇ ਭਾਈ। PBW 824, 156 ਦਿਨ ਤੇ 23.25 ਕੁਇੰਟਲ ਜਿਹੜਾ ਝਾੜ ਇਹਦਾ। ਫਿਰ ਅੱਗੇ ਆ ਜਾਂਦੀ ਹੈ ਜੀ PBW 803, ਤੇ ਇਹਦਾ ਝਾੜ ਹੈਗਾ ਜੀ 23 ਕੁਇੰਟਲ ਹੀ, 2.75 ਕੁਇੰਟਲ ਮੰਨੋ, ਤੇ 151 ਦਿਨ ਲੈਂਦੀ ਹੈ ਪੱਕਣ 'ਚ। ਇੱਕ ਆ ਗਈ ਜੀ ਸੁਨਹਿਰੀ PBW 766, ਇਹ ਵੀ 155 ਦਿਨ ਤੇ 23 ਕੁਇੰਟਲ ਇਹਦਾ ਝਾੜ ਹੈ ਜੀ। ਇਸ ਕਣਕ ਦਾ ਕੱਦ ਬਾਕੀ ਨਾਲੋਂ ਉੱਚਾ। ਉਹ PBW ਸੀ, ਇਹ DBW 222 ਤੇ 22.5 ਕੁਇੰਟਲ ਝਾੜ ਤੇ 152 ਦਿਨ ਲੈਂਦੀ ਜੇ ਤੇ ਡਿੱਗੀ ਹੈ ਨਹੀਂ ਇਹ। ਇਹ ਅਗਲੀ DBW 187, 153 ਦਿਨ ਤੇ 22.5 ਕੁਇੰਟਲ। HD 3226, 155 ਦਿਨ ਤੇ 22 ਕੁਇੰਟਲ, 21.9 ਇਹਦਾ ਝਾੜ। ਉਸ ਤੋਂ ਬਾਅਦ ਹੈ ਜੀ ਉੱਨਤ PBW 343। ਇਹ ਤੇ ਕਣਕ ਮੈਂ ਨਾ ਪੰਜਾਬ 'ਚ ਇੱਕ ਵਾਰੀ ਘਰ ਘਰ ਲੱਗੀ ਸੀ ਪਹਿਲਾਂ। 343 ਤੇ 155 ਦਿਨ ਤੇ 23 ਕੁਇੰਟਲ 200 ਅੱਗੇ, 23.25 ਕੁਇੰਟਲ ਮੰਨੋ ਝਾੜ। ਇਹਦਾ ਕੱਦ ਬੜਾ ਛੋਟਾ ਹੈ ਇਸ ਕਣਕ ਦਾ। ਇਹ ਜਿਹੜੀ ਕਣਕ ਹੈਗੀ ਏ, ਇਹ ਮਧਰੇ ਕੱਦ ਦੀ ਵੈਰਾਈਟੀ ਹੈ। ਉੱਨਤ PBW 550 ਤੇ ਝਾੜ ਇਹਦਾ ਵੀ ਬਥੇਰਾ 23 ਕੁਇੰਟਲ ਤੇ ਸਮਾਂ ਘੱਟ ਲੈਂਦੀ ਜੀ, 145 ਦਿਨ।
ਅੱਗੇ ਵੇਖੋਗੇ PBW 725, 154 ਦਿਨ ਤੇ 23 ਕੁਇੰਟਲ ਹੀ ਮੰਨ ਕੇ ਚੱਲੋ ਝਾੜ। ਇਸ ਕਣਕ ਦਾ ਕੱਦ ਵੀ ਜ਼ਿਆਦਾ। PBW 677, ਪੱਕਣ ਦਾ ਸਮਾਂ 157 ਦਿਨ ਤੇ 22.4, 22.5 ਕੁਇੰਟਲ ਇਹਦਾ ਝਾੜ ਹੈ। HD 3086, ਇਹ ਵੀ ਬੜੀ ਲੱਗਦੀ ਹੈ ਵੀ ਕਣਕ, ਤੇ 677 ਤੋਂ ਕੱਦ ਘੱਟ, 156 ਦਿਨ ਤੇ 23 ਕੁਇੰਟਲ ਝਾੜ। ਇਹਦੇ ਸਿੱਟੇ ਜਿਹੜੇ ਨੇ ਉਹ ਛੋਟੇ ਨੇ ਤੇ ਕੱਦ ਵੀ ਛੋਟਾ। ਇਹ PBW 771, 133 ਦਿਨ ਤੇ ਹੁਣ ਤੱਕ ਦਾ ਸਭ ਤੋਂ ਘੱਟ ਝਾੜ ਇਹਦਾ ਹੀ ਹੈ, 19 ਕੁਇੰਟਲ ਦੱਸਦੇ ਨੇ ਵੀ, ਪਰ ਪੱਕਣ 'ਚ ਸਮਾਂ ਵੀ ਘੱਟ ਲੈਂਦੀ ਹੈ, ਪਛੇਤੀ ਵੈਰਾਈਟੀ ਹੋਏਗੀ। PBW ਫੇਰ 752, ਇਹ 19.2 ਹੈ ਤੇ 130 ਦਿਨਾਂ ਦੀ ਵੈਰਾਈਟੀ ਹੈ ਸਾਰੀ ਇਹ। ਇਹ ਪਛੇਤੀ ਲਾਈ ਜਾ ਸਕਦੀ ਹੈ। ਇਸ ਦੇ ਕਣਕ ਦੇ ਸਿੱਟੇ ਲੰਬੇ ਨੇ, ਲੇਕਿਨ ਦਾਣੇ ਵਿਰਲੇ ਨੇ ਵੈਸੇ। 114 ਦਿਨ ਸਭ ਤੋਂ ਘੱਟ ਤੇ ਝਾੜ ਵੀ ਸਭ ਤੋਂ ਘੱਟ ਇਹਦਾ 15.8, 16 ਕੁਇੰਟਲ ਦੇ ਕਰੀਬ, PBW 757। ਇਹ ਹੈ ਜੀ ਅੱਗੇ PDW, ਨਾਟ BBW, ਇਹ PDW ਆ ਗਈ 291, 155 ਦਿਨ, ਦਿਨ ਜ਼ਿਆਦਾ ਲੈ ਰਹੀ ਹੈ ਤੇ ਝਾੜ ਇਹਦਾ 19.4 ਹੈ। ਸਿੱਟੇ ਵੇਖੋ ਕਣਕ ਦੇ ਕਿੱਡੇ ਨੇ, ਜਮਾਂ ਹੀ ਨਿੱਕੇ ਨਿੱਕੇ ਸਿੱਟੇ ਨੇ ਵੇਖੋ ਕਣਕ ਦੇ।
ਖਬਰ ਸਤੰਬਰ ਮਹੀਨੇ ਦੀ ਹੈ 2025 ਦੀ ਕਿ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਟੌਪ ਦੀਆਂ ਤਿੰਨ ਵੈਰਾਈਟੀਆਂ ਸੀ ਜਿਹੜੀਆਂ, ਉਹ PBW 826, 872 ਤੇ 833 ਸਨ PAU Ludhiana ਦੀ।
ਹੁਣ ਕਰ ਜ਼ੂਮ।